ਜੈ ਸ਼ੰਕਰ, ਜੈ ਨਾਗਦੀਪ ਦਾ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਅਸਲ। ਇਹ ਲਗਭਗ ਰਾਤ ਬਾਰਾਂ ਵੱਜ ਕੇ ਇੱਕ ਮਿੰਟ ਹੋਇਆ ਵਾ ਤੇ ਨਿੱਕੀ ਮੰਡੀ ਆਏ ਆ ਸੱਪ ਫੜਨ। ਵੱਡੀ ਮੰਡੀ ਦੇਖਦੇ ਆ ਕਿੱਥੇ ਸੱਪ, ਮੈਨੂੰ ਅਜੇ ਵੀ ਨਹੀਂ ਦਿਖਿਆ।
ਵੱਡੀ ਮੰਡੀ। ਹੋ ਰਿਹਾ ਉਹ ਸਾਹਮਣੇ।
ਆਹ ਵੇਖ ਯਾਰ।
ਦੋਸਤੋ, ਇੱਧਰ ਬਾਹਰ ਇਹ ਸੱਪਾਂ ਦੇ ਵਿੱਚ ਤੁਰਦੀ ਫਿਰਦੀ ਭਾਜੀ ਮੌਤ ਆ। ਇਹ ਸੱਪ ਨੂੰ ਕੋਮਨ ਕਰੈਤ ਕਹਿੰਦੇ ਆ। ਇਹਦਾ ਯੂਟਿਊਬ ਤੇ ਨਾਮ ਭਰਿਓ। ਇਹ ਬੰਦੇ ਦੇ ਨਾਲ ਮੰਜੀ ਤੇ ਚੜ੍ਹ ਕੇ ਸੌਂ ਜਾਂਦਾ। ਸੁੱਤੇ ਪਏ ਸੱਪ ਦੀ ਦੰਦੀ ਦਾ ਨਹੀਂ ਪਤਾ ਲੱਗਣਾ।
ਅੱਛਾ।
ਢਾਈ ਤੋਂ ਤਿੰਨ ਘੰਟੇ ਬਾਅਦ ਇਹਦਾ ਬੰਦੇ ਨੂੰ ਜ਼ਹਿਰ ਚੜ੍ਹਦਾ, ਦੋ ਸਵਾ ਦੋ ਘੰਟੇ ਲੱਗ ਜਾਂਦੇ ਇਹਦਾ ਜ਼ਹਿਰ ਚੜ੍ਹਦੇ ਚੜ੍ਹਦੇ।
ਕੀ ਨਾਮ ਇਹਦਾ?
ਇਹ ਸੱਪ ਦਾ ਨਾਮ ਕੋਮਨ ਕਰੈਤ।
ਕੋਮਨ ਕਰੈਤ।
ਹਾਂ, ਬਲੈਕ ਰੰਗ ਦਾ ਸੱਪ ਆ, ਵਾਈਟ ਰੰਗ ਦੀਆਂ ਧਾਰੀਆਂ।
ਹਾਂ, ਉਹੀ ਆ।
ਉਹੀ ਹੈ ਨਾ ਦੋਸਤੋ, ਇਹ ਸੱਪ ਜਿਹੜਾ ਵਾ ਬੰਦੇ ਦੇ ਨਾਲ ਮੰਜੀ ਤੇ ਚੜ੍ਹ ਕੇ ਸੌਂ ਜਾਂਦਾ ਵਾ। ਯਾਨੀ ਕਿ ਸੱਪਾਂ ਦੇ ਵਿੱਚ ਇਹਨੂੰ ਆਪਾਂ ਮੌਤ ਕਹਿੰਦੇ ਆ, ਮੌਤ।
ਵਾਹਿਗੁਰੂ। ਹਾਂਜੀ ਹਾਂਜੀ।
ਇਹਦੇ ਉੱਤੇ ਕੋਈ ਦੇਸੀ ਦਵਾਈ, ਕੋਈ ਹਕੀਮ, ਵੈਦ, ਜੋਗੀ, ਮਣਕਾ, ਨਾਜਾ ਦੋ ਸੌ, ਕਿਸੇ ਚੀਜ਼ ਨੇ ਕੰਮ ਨਹੀਂ ਕਰਨਾ। ਇੱਥੋਂ ਤੱਕ ਇਹ ਸੱਪ ਮੈਨੂੰ ਲੜੇ ਤਾਂ ਮੈਂ ਵੀ ਆਪਣਾ ਟ੍ਰੀਟਮੈਂਟ ਖੁਦ ਨਹੀਂ ਜੇ ਕਰ ਸਕਦਾ। ਪਰ ਅਸੀਂ ਖਿਡਾਰੀ ਬੰਦੇ ਹਾਂ, ਅਸੀਂ ਰੋਜ਼ ਸੱਪ ਫੜਦੇ ਹਾਂ। ਅਸੀਂ ਇਹ ਸੱਪ ਬੜੇ ਤਰੀਕੇ ਨਾਲ, ਬੜੇ ਹਿਸਾਬ ਨਾਲ ਫੜਨਾ ਹੁੰਦਾ। ਅਸੀਂ ਇਹਨੂੰ ਬਾਈਟ ਆਪਣੇ ਆਪ ਨੂੰ ਭਾਜੀ ਕਰ ਨਹੀਂ ਦੇਣਾ, ਤੇ ਜੇ ਇਹਨੇ ਬਾਈਟ ਕੀਤੀ ਤੇ ਮੇਰੇ ਵਰਗੇ ਨੇ ਵੀਹ ਬੰਦੇ ਮਾਰ ਦੇਣੇ ਆ।
ਹੂੰ। ਹੂੰ।
ਮੇਰੀਆਂ ਗੱਲਾਂ ਤੇ ਯਕੀਨ ਨਹੀਂ ਕਰਨਾ, ਸੋਸ਼ਲ ਮੀਡੀਆ ਵਾ, ਗੂਗਲ ਆ, ਇਹ ਸੱਪ ਦੀ ਰਿਸਰਚ ਮਾਰਿਓ, ਇਹਦਾ ਪੂਰਾ ਬਾਇਓਡਾਟਾ ਤੁਹਾਨੂੰ ਨਿਕਲ ਕੇ ਬਾਹਰ ਆ ਜਾਊਗਾ।
ਪਤਾ ਮੈਨੂੰ।
ਇਹਨੇ ਆ ਆਪਣੇ ਲਾਗੇ ਹੈਗਾ ਨਾ ਆ ਨਾਲ ਹੀ ਯਾਰ, ਆ ਪਿੰਡ ਵਾ ਇੱਥੇ ਸਰਹਾਲੀ ਤੋਂ ਜਾਂਦੇ ਰਸਤੇ ਦੇ ਵਿੱਚ ਆ ਦੋ ਪਿੰਡ ਪੈਂਦੇ ਖੱਬੇ ਸੱਜੇ, ਬੁਰਜ।
ਢਾਈ ਮੰਡ। ਬੁਰਜ।
ਦਾਦੀ ਪੋਤੀ ਨੇ ਇੱਕੋ ਬੈੱਡ ਤੇ ਸੁੱਤੀ ਮਾਰੀ। ਮੁੰਡੇ ਪਿੰਡ ਨੇ ਦੋ ਬੱਚੇ ਮਾਰੇ। ਹਾਂ, ਇੱਕ ਸੱਤ ਸਾਲ ਦਾ, ਇੱਕ ਪੰਜ ਸਾਲ ਦਾ। ਇਹਦਾ ਇਹਨੂੰ ਸਾਇਲੈਂਟ ਕਿਲਰ ਕਹਿੰਦੇ ਆ। ਇਹਦੀਆਂ ਬੜੀਆਂ ਵੀਡੀਓ ਪਈਆਂ ਨੈੱਟ ਦੇ ਉੱਤੇ ਕਿ ਰਾਤ ਸੁੱਤੇ ਪਿਆਂ ਨੂੰ ਮੰਜੀ ਤੇ ਇੱਕ ਚੜ੍ਹਦਾ, ਇਹਦੀ ਮੰਜੀ ਦਾ ਦੰਦੀ ਦਾ ਨਹੀਂ ਪਤਾ ਲੱਗਦਾ। ਇਹ ਸਾਰੀਆਂ ਗੱਲਾਂ ਉਸੇ ਸੱਪ ਦੀਆਂ ਹੀ ਆ।
ਹੂੰ।
ਸ਼ਾਇਦ ਤੁਸੀਂ ਵੀਡੀਓ ਸੁਣੀਆਂ ਹੋਣ, ਇਹ ਉਹੀ ਸੱਪ ਆ ਜੀ।
ਹਾਂਜੀ ਹਾਂਜੀ। ਵਾਹਿਗੁਰੂ ਸੱਚਾ ਪਾਤਸ਼ਾਹ, ਵਾਹਿਗੁਰੂ ਸੱਚਾ।
ਤੇ ਅੱਜ ਟਾਰਚ ਰਹਿ ਗਈ ਆ ਘਰ, ਨਹੀਂ ਤੇ ਵੀਡੀਓ ਵੀ ਵਧੀਆ ਬਣਨੀ ਤੇ ਲੋਕਾਂ ਨੂੰ ਜਾਣਕਾਰੀ ਵੀ ਬੜੀ ਵਧੀਆ ਮਿਲਣੀ।
ਤੇ ਇਹ ਦੂਜੇ ਫੋਨ ਦੇ ਇੱਕ ਇੱਕ ਫੋਨ ਹੋਰ
ਓਏ, ਫੋਨ ਜਗਾਓ ਉਹਨਾਂ ਨੂੰ ਵੀ ਕਹੋ।
ਬਾਬੂ ਚਲਾ ਦੇ।
ਜਗਾ ਲਓ ਨਾ, ਇੱਕ ਫੋਨ ਹੋਰ ਜਗਾ ਲਓ।
ਫੋਨ।
ਚਲਾ ਦੇ।
ਉਹ ਪਿੱਛੇ ਹੀ ਆ, ਦੇਖੀ ਦੇ। ਐਨ ਕਰੋ ਮਾੜਾ ਜਿਹਾ, ਵੀਡੀਓ ਬਣ ਲੈਣ ਦੋ।
ਓ ਵਾਹ।
ਦੋਸਤੋ, ਇਹ ਸੱਪ ਨੂੰ ਕਹਿੰਦੇ ਆ ਸਾਇਲੈਂਟ ਕਿਲਰ।
ਹਾਂਜੀ ਹਾਂਜੀ, ਇਹਦਾ ਇਹ ਵੈਸੇ ਸੁਣਿਆ, ਇਹ ਮਤਲਬ ਕਿ ਬਹੁਤ ਰੱਖਦੇ, ਪਤਾ ਨਹੀਂ ਲੱਗਦਾ ਡੰਗ ਮਾਰਦਾ ਜਦੋਂ।
ਕੁਝ ਨਹੀਂ ਛਾਣਨਾ ਤੇ ਕੋਈ ਨਹੀਂ।
ਹਾਂਜੀ ਹਾਂਜੀ, ਉਹੀ ਆ ਜੀ, ਉਹੀ ਨਸਲ ਆ, ਉਹੀ ਨਸਲ ਆ। ਤੇ ਦੋਸਤੋ, ਮੈਂ ਤਿੰਨ ਮੋਟਰਸਾਈਕਲ ਖਵਾ ਲਏ ਆ। ਕੋਈ ਬੰਦਾ ਮੈਨੂੰ ਜ਼ਿਲ੍ਹੇ ਚੋਂ ਮੋਟਰਸਾਈਕਲ ਲੈ ਕੇ ਦੇ ਸੈਕਿੰਡ ਹੈਂਡ, ਜਾਓ, ਮੇਰੀ ਸਾਰਿਆਂ ਨਾਲ ਪ੍ਰੋਮਿਸ ਆ, ਮੈਂ ਰਾਤ ਦੋ ਵਜੇ ਵੀ ਇਕੱਲਾ ਆਉਂਗਾ ਸੱਪ ਫੜਨ, ਕਿਉਂਕਿ ਮੈਂ ਇਦਾਂ ਹੀ ਤਿੰਨ ਮੋਟਰਸਾਈਕਲ ਅੱਗੇ ਖਵਾਏ ਆ।
ਇਹ ਤੇ ਇਹ ਮਤਲਬ ਕਿ ਪਤਾ ਨਹੀਂ ਇਹਨਾਂ ਦਿਨਾਂ ਦੇ ਵਿੱਚ ਜ਼ਰੂਰੀ ਆਉਣਾ ਹੀ ਆਉਣਾ ਇਹਨੇ, ਪਿਛਲੇ ਸਾਲ ਵੀ ਆਇਆ ਸੀਗਾ।
ਮੈਂ ਚੱਪਲ ਨਹੀਂ ਪਾਈ ਆ।
ਦੋਸਤੋ, ਕਦੀ ਵੀ ਆਪ ਕਦੀ ਵੀ ਆਪ ਸੱਪ ਫੜਨ ਦੀ ਕੋਸ਼ਿਸ਼ ਨਹੀਂ ਕਰਨੀ।
ਵਾਹਿਗੁਰੂ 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 ਵਾਹਿਗੁਰੂ।
ਹੁਣ ਆਓ ਇੱਧਰੋਂ, ਮੈਂ ਤੁਹਾਨੂੰ ਲੋਕਾਂ ਨੂੰ ਡਿਜ਼ਾਈਨ ਵਿਖਾਵਾਂ ਇਹਦਾ। ਆਹ ਸੱਪ ਜਿਹਨੂੰ ਕਿ ਤੁਸੀਂ ਸਾਇਲੈਂਟ ਕਿਲਰ ਦੇ ਨਾਲ ਨਾਮ ਦੇ ਨਾਲ ਜਾਣਦੇ ਜੇ। ਆ ਬਿਲਕੁਲ ਕੋਈ ਦਿੱਕਤ ਨਹੀਂ ਲੱਗ ਗਿਆ ਤਾਂ ਕੋਈ ਇਹੋ ਜਿਹੀ ਗੱਲ ਨਹੀਂ, ਮੈਂ ਹੱਥ ਚੋਂ ਨਹੀਂ ਕਿਸੇ ਨੂੰ ਦੰਦੀ ਵੱਢਣ ਦਿੰਦਾ। ਦੋਸਤੋ, ਇਹ ਸੱਪ ਮੰਜੀ ਦੇ ਬੰਦੇ ਨੇ ਚੜ ਕੇ ਸੌਂਦਾ ਜੇ। ਬਲੈਕ ਰੰਗ ਦਾ, ਕੈਮਰਾ ਸਹੀ ਕਰ ਆਪਣਾ।
ਹਾਂਜੀ ਹਾਂਜੀ, ਸਹੀ ਆ।
ਹਾਂ, ਬੈਲੈਂਸ ਕਰ ਇਹਦਾ। ਹਾਂ, ਆਹ ਜੇ ਸੱਪ ਜਿਹੜਾ ਬੰਦੇ ਨਾਲ ਮੰਜੀ ਤੇ ਚੜ ਕੇ ਸੌਂਦਾ।
ਹੂੰ।
ਤੁਸੀਂ ਕਈ ਵੀਡੀਓ ਵੇਖੇ, ਮੈਂ ਉਦਾਂ ਹੀ ਸੱਪ ਫੜ ਕੇ ਕੱਪੜਿਆਂ 'ਤੇ ਪਾ ਲੈਣਾ ਜਾਂ ਮੈਂ ਜ਼ਬਾਨ ਨਾਲ ਜ਼ਬਾਨ ਟੱਚ ਕਰ ਲੈਣਾ, ਪਰ ਇਹ ਸੱਪ ਅਸੀਂ ਵੀ ਬੜੇ ਤਰੀਕੇ ਨਾਲ ਫੜਨਾ। ਜੇ ਇਹਨੇ ਸਾਨੂੰ ਬਾਈਟ ਕਰਦੀ,
ਨਹੀਂ, ਇਹਨੂੰ ਇਹ ਮ- ਬੰਦੇ ਨੂੰ ਘੋਣਾ ਹੈ, ਘੋਣਾ ਇੱਕ ਹਿਸਾਬ ਦਾ।
ਇਹ ਵੀਹ ਬੰਦੇ ਮਾਰਨ ਦਾ ਦਮ ਰੱਖਦਾ ਵਾ।
ਹੂੰ।
ਇਹਨੇ ਥੋੜੇ ਦਿਨ ਹੋ ਗਏ ਆ, ਹਰਿਆਣੇ ਦੀ ਵੀਡੀਓ ਸ਼ਾਇਦ ਕੈਥਲ ਦੀ, ਇਹਨੇ ਇੱਕੋ ਫੈਮਿਲੀ ਦੇ ਚਾਰ ਜੀ ਮਾਰੇ ਸੁੱਤਿਆਂ ਨੂੰ।
ਇਹਨੇ ਉਹ
ਹਾਂਜੀ, ਇਸੇ ਨਸਲ ਦੇ ਸੱਪ ਨੇ।
ਇਹ ਪਤਾ ਨਹੀਂ ਲੱਗਦਾ ਮੱਛ, ਇਹਦਾ ਬਾਅਦ 'ਚ ਪਤਾ ਲੱਗਦਾ ਵਾ।
ਦੋਸਤੋ, ਬੜਾ ਫੁਰਤੀਲਾ ਸੱਪ ਆ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਅਸਲ। ਇਹ ਸੱਪ ਦੇ ਸਰੀਰ 'ਤੇ ਇੱਕ ਸਮੈਲ ਵਾ, ਜਿੱਦਾਂ ਕਿ ਮੇਰਾ ਹੱਥ ਲੱਗ ਗਿਆ ਵਾ।
ਹੂੰ। ਹੂੰ।
ਆਹ ਹੁਣ ਤੁਸੀਂ ਸਮੈਲ ਵੇਖਿਓ ਮਾੜੀ ਜਿਹੀ ਐਨੂੰ ਕਰਿਓ।
ਉਹ ਮੈਂ ਨੀ ਵੇਖਣੀ।
ਓਏ ਇੱਕ ਮਿੰਟ ਲਾਗੇ ਤੇ ਆ ਜਾ, ਲੋਕਾਂ ਨੂੰ ਤਾਂ ਸਮਝਾਉਣ ਦੇ। ਇਹਦੇ ਸਰੀਰ 'ਤੇ ਇਦਾਂ ਸਮੈਲ ਆਉਂਦੀ ਹੈ ਜਿੱਦਾਂ ਡੰਗਰ ਮਰਿਆ ਹੁੰਦਾ।
ਓਏ।
ਜਦੋਂ ਤੁਸੀਂ ਇਹ ਸੱਪ ਨੂੰ ਮਾਰਦੇ ਜੇ, ਉਸ ਜਗ੍ਹਾ ਤੇ ਇਹਦੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਆ, ਇਸੇ ਨਸਲ ਦੇ ਫਿਰ ਸੱਪ ਆਉਣੇ ਸ਼ੁਰੂ ਹੋ ਜਾਂਦੇ ਉੱਥੇ। ਹੁਣ ਮੇਰੇ ਕੋਲ ਇੱਕ ਅਹ, ਸ਼ਾਇਦ ਕੱਲ੍ਹ ਦਾ ਕੇਸ ਆ, ਉਹਨੇ ਇੱਕ ਸੱਪ ਮਾਰਿਆ ਇਹਦੇ ਨਾਲ ਦਾ ਘਰ 'ਚ। ਭਾਜੀ, ਤਿੰਨਾਂ ਦਿਨਾਂ 'ਚ ਉਹਨੇ ਚਾਰ ਮਾਰਤੇ। ਉਹਦੇ ਬਾਬਾ ਸੱਪ ਨਹੀਂ ਆਉਣਾ ਬੰਦ ਹੁੰਦੇ। ਉਹ ਜਦੋਂ ਮਾਰਦੇ ਆ, ਫਿਰ ਇਹਦੇ ਸਰੀਰ 'ਤੇ ਇੱਕ ਸਮੈਲ ਹੈ, ਫਿਰ ਆਪਣੀ ਸਮੈਲ ਛੱਡ ਦਿੰਦਾ, ਜਿੱਦਾਂ ਆਪਾਂ ਕੈਮੀਕਲ ਕਹਿ ਦਈਏ।
ਹੂੰ।
ਫਿਰ ਉਹ ਸਮੈਲ ਦੇ ਉੱਤੇ ਜਿਹੜਾ ਦੂਜਾ ਇਹਦੀ ਨਸਲ ਦਾ ਸੱਪ ਆ, ਉਹਨੇ ਤੁਰੇ ਆਉਣਾ।
ਇੱਥੇ ਆਉਣਾ।
ਹਾਂ, ਇਹਦੇ ਆਹ ਹੁੰਦਾ ਕਾਰਨ ਆ। ਕੋਈ ਇਹਦੇ ਫੰਨ ਨਹੀਂ ਖਿਲਾਰਦੀ, ਹੱਥ ਦੇ ਅੰਗੂਠੇ ਵਰਗਾ ਮੂੰਹ ਹੁੰਦਾ, ਬਲੈਕ ਰੰਗ ਦਾ ਸੱਪ, ਵਾਈਟ ਧਾਰੀਆਂ। ਲਗਭਗ ਭਾਜੀ ਇਹਦੀ ਉਮਰ ਵੀ ਅੱਠ ਤੋਂ ਦਸ ਸਾਲ ਹੋਊਗੀ।
ਜ਼ਿਆਦਾਤਰ ਹੀ ਸੱਪ ਇੰਨੀ ਸਰੀਰ 'ਚ ਵਜਨ 'ਚ ਭਾਰੇ, ਮਤਲਬ ਜਿੰਨਾ ਮੋਟਾ ਵਾ ਲੈਂਥ 'ਚ ਨਹੀਂ ਮਿਲਦੇ। ਇਹ ਲੋਕਾਂ ਦੇ ਘਰਾਂ 'ਚ ਨਿਕਲਦੇ ਆ ਤੇ ਲੋਕ ਮਾਰ ਦਿੰਦੇ ਆ। ਦੋਸਤੋ, ਲਾਈਕ ਸ਼ੇਅਰ ਕਮੈਂਟ ਕਰਿਓ। ਬਾਕੀ ਮੈਂ ਮੋਟਰਸਾਈਕਲ ਤਿੰਨ ਖਵਾ ਲਏ ਆ, ਮੈਂ ਹੁਣ ਦਿੱਤੀ ਜੇ ਲੰਬੜਦਾਰੀ ਛੱਡ।
ਹੂੰ।
ਠੀਕ ਆ, ਲੰਬੜਦਾਰੀ ਮੈਂ ਕੀਤੀ ਤਾਂ ਬੜੀ ਸੀ, ਪਰ ਲੰਬੜਦਾਰੀ ਮੇਰੀ ਸੂਤਰ ਨਹੀਂ ਬੈਠੀ।
ਹੁਣ ਮੈਂ ਇਹਨੂੰ ਬ੍ਰਹਮਚਾਰੀ ਕਿੱਦਾਂ ਲੈ ਕੇ ਜਾਏਗਾ?
ਬਿਲਕੁਲ ਲੈ ਕੇ ਜਾਵਾਂਗੇ, ਛੱਡਦੇ ਦੀ ਵੀਡੀਓ ਵੀ ਨੈੱਟ ਤੇ ਪਾਵਾਂਗੇ, ਛੱਡਾਂਗੇ ਵੀ ਆਪਣੇ ਸ਼ਹਿਰ ਤੋਂ ਦੂਰ, ਠੀਕ ਹੈ ਨਾ ਭਾਜੀ, ਜਿੱਥੇ ਕੋਈ ਲਾਗੇ ਬੰਨੇ ਘਰ ਨਾ ਹੋਏ, ਕਿਉਂਕਿ ਲੋਕਾਂ ਨੂੰ ਇਹ ਸੱਪ ਦੀ ਨਸਲ ਬਾਰੇ ਨਹੀਂ ਪਤਾ, ਮੈਨੂੰ ਤਾਂ ਪਤਾ ਨਾ।
ਹੂੰ।
ਕੋਈ ਆਪਣੀ ਇਮਾਨਦਾਰੀ ਵਿਖਾਏ ਨਾ ਵਿਖਾਏ, ਮੈਨੂੰ ਵਿਖਾਉਣੀ ਚਾਹੀਦੀ ਆਪਣੇ ਹਿੱਸੇ।
ਠੀਕ ਹੈ।
ਦੋਸਤੋ, ਲਾਈਕ ਸ਼ੇਅਰ ਕਮੈਂਟ ਕਰਿਓ। ਕਿਸੇ ਦੀ ਸਕਿਨ ਐਲਰਜੀ ਆ, ਕਿਸੇ ਦਾ ਟਾਈਫਾਇਡ ਆ, ਉਹ ਚੀਜ਼ਾਂ ਦੀ ਦੇਸੀ ਦਵਾਈ ਕਰੀਦੀ ਆ, ਜ਼ਖਮਾਂ ਦੀ ਦੇਸੀ ਦਵਾਈ ਕਰੀਦੀ ਆ। ਭਾਜੀ ਆਇਓ ਮਾੜਾ ਜਿਹਾ ਇੱਧਰ, ਤੁਸੀਂ ਆ ਜਾਓ। ਆ ਲਾਈਟ ਬੰਦ ਕਰ ਲਓ ਫੋਨ।
ਬਹੁਤ ਵੀਡੀਓ ਬਣਾਉਂਦੇ ਆ।
ਮੈਂ ਕਿਹਾ ਬੰਦ ਕਰ ਦੋ ਲਾਈਟ, ਮੈਂ ਬਣਾ ਕੇ ਜਾਊਂਗਾ ਵੀਡੀਓ। ਇੱਧਰ ਆਇਓ, ਕੈਮਰੇ 'ਚ ਆਇਓ। ਕਿੰਨੇ ਵਜੇ ਦਾ ਟਾਈਮ ਆ ਜਦੋਂ ਆਇਆ ਰਾਤ ਤੁਹਾਡੇ ਨਾਲ?
ਇੱਕ ਵਜਾ।
ਪਹਿਲੀ ਰਿੰਗ ਤੇ ਫੋਨ ਚੁੱਕਿਆ ਤੁਹਾਡਾ,
ਹਾਂਜੀ।
ਹੂੰ ਹੂੰ।
ਆ ਗਿਆ ਨਾ।
ਹੂੰ।
ਹਾਂਜੀ।
ਪਰ ਮੈਂ ਬਾਈ ਸਾਲ ਕਦੀ ਕਿਸੇ ਨੂੰ ਨਹੀਂ ਕਿਹਾ ਵੀ ਮੈਨੂੰ ਘਰੋਂ ਖੜੋ।
ਆਹੋ।
ਮੈਂ ਸਾਰਿਆਂ ਨੂੰ ਇਹ ਗੱਲ ਕਹੀ ਹੈ ਵੀ ਮੈਨੂੰ ਖੜਨ ਦੀ ਲੋੜ ਨਹੀਂ, ਮੈਂ ਆਪ ਆਉਣਾ। ਪਰ ਮੈਂ ਤਿੰਨ ਮੋਟਰਸਾਈਕਲ ਖਵਾ ਲਿਆ, ਮੇਰੇ ਨਾਲ ਨਹੀਂ ਕੋਈ ਬੰਦਾ ਖਲੋਤਾ।
ਚਲੋ ਚਲੋ।
ਤੇ ਸੋਸ਼ਲ ਮੀਡੀਆ ਤੇ ਸਪੋਰਟ ਕਰਿਆ ਕਰੋ ਯਾਰ ਸਾਡੇ ਵਰਗੇ ਇਨਸਾਨਾਂ ਨੂੰ। ਇੰਸਟਾ, ਫੇਸਬੁੱਕ, YouTube the I D ਹੈਗੀ ਆ ਪੰਜਾਬੀ ਸੱਪਾਂ ਵਾਲਾ। ਇੱਕ ਮੇਰੀ ਆਈਡੀ ਹੈਗੀ ਆ ਬਣੇ, ਇੱਕ YouTube ਦੀ ਮੇਰੀ ਆਈਡੀ ਹੈਗੀ ਆ snake man Punjab snake man patti, ਉਹਦੇ ਲਗਭਗ ਸਤਾਰਾਂ ਸੌ ਵੀਡੀਓ ਆ ਮੇਰੀ।
ਨਹੀਂ, YouTube ਤੇ ਬਣਿਆ ਬਣੀ ਹੈ।
ਲੋਕ ਸਪੋਰਟ ਹੀ ਨਹੀਂ ਕਰਦੇ ਟੈਲੈਂਟ ਨੂੰ, ਕਰੀਏ ਕੀ?
ਹੁਣ ਮੇਰੀ ਗੱਲ ਸੁਣ, ਜਦੋਂ ਸੱਪ ਫੜ ਲਿਆ ਤੂੰ, ਫਿਰ ਬਾਅਦ ਵਿੱਚ ਅਸੀਂ ਉੱਥੇ ਕੀ ਕਰ ਸਕਦੇ ਹਾਂ?
ਉਹ ਵੀ ਸਮਝਾਉਂਗਾ। ਦੋਸਤੋ, ਇਹ ਸੱਪ ਦਾ ਫੇਰ ਰੰਗ ਢੰਗ ਧਿਆਨ ਨਾਲ ਪਛਾਣ ਲਓ। ਇੱਕ ਕੈਮਰਾਮੈਨ ਸਾਹਿਬ ਬਹੁਤ ਵਧੀਆ ਮਿਲੇ ਆ ਅੱਜ, ਬਹੁਤ ਵਧੀਆ ਵੀਡੀਓ ਬਣਾ ਰਹੇ ਆ। ਇਹ ਮੰਜੀ ਤੇ ਚੜ੍ਹ ਕੇ ਬਾਈਟ ਕਰਦਾ ਜੇ। ਕੋਈ ਦੇਸੀ ਦਵਾਈ, ਕੋਈ ਹਕੀਮ, ਵੈਦ, ਜੋਗੀ, ਭਾਜੀ ਮੈਂ ਐਵੇਂ ਥੋੜੀ ਰੌਲਾ ਪਾਉਣਾ ਜੀ।
ਹੁਣ ਸੱਪ ਤੇ ਦਿਖਾ ਦੇ।
ਹੁਣ ਡੱਬੇ 'ਚ ਪਾਉਣ ਦਾ ਵੀ ਇੱਕ ਆਪਣਾ ਸਟਾਈਲ ਆ, ਪਰ ਆਪ ਵੀਡੀਓ ਵੇਖ ਕੇ ਕਦੀ ਸੱਪ ਡੱਬੇ 'ਚ ਨਹੀਂ ਪਾਉਣਾ।
ਇਹਨਾਂ
ਸਾਡਾ ਰੋਜ਼ ਦਾ ਕੰਮ ਆ,
ਰੱਜੀ।
ਸਾਨੂੰ ਪਤਾ ਵਾ ਵੀ ਅਸੀਂ ਇਹਨੂੰ ਕਿੱਦਾਂ ਹੈਂਡਲ ਕਰਨਾ ਵਾ।
ਕੋਮਨ ਕਰੈਤ ਨਾ, ਸਹੀ ਗੱਲ ਹੈ ਕਿ ਨਹੀਂ ਬ੍ਰਹਮਚਾਰੀ?
ਉਹ ਵੀ ਕਿਹੜਾ ਜਾਣ ਨੂੰ ਤਿਆਰ ਹੈ।
ਆਇਆ ਹੁਣ ਕੈਮਰਾਮੈਨ ਲੱਗੇ। ਦੋਸਤੋ, ਸਟਾਈਲ ਦੀ ਕਾਪੀ ਬਿਲਕੁਲ ਨਹੀਂ ਮਾਰਨੀ, ਵੀਡੀਓ ਵੇਖ ਕੇ ਆਪ ਸੱਪ ਫੜਨ ਦੀ ਕੋਸ਼ਿਸ਼ ਬਿਲਕੁਲ ਨਹੀਂ ਕਰਨੀ,
ਉਹ ਪਿੱਛੇ ਹੀ ਆ।
ਕਿਉਂਕਿ ਇਹ ਕੰਮ ਜਿਹਦਾ ਤਜਰਬਾ ਵਾ ਉਹੀ ਕਰ ਸਕਦਾ। ਕਿਉਂ ਭਾਜੀ?
ਸਹੀ ਗੱਲ ਆ।
ਉਹ ਵੇਖ ਲਾ ਮੂੰਹ ਕਿੱਥੇ ਆ ਗਿਆ।
ਤੇ ਵਾਲ ਚੰਗੇ ਰਹਿ ਗਏ ਤੇ ਮੈਂ ਕੱਟਣੇ।
ਮੂੰਹ ਹੈ ਬੜਾ ਤਗੜਾ ਨਾ, ਹਨਾ ਬ੍ਰਹਮਚਾਰੀ?
ਉਹ ਢੱਕਣ ਫੜਾਈ, ਢੱਕਣ ਹਟਾ।
ਢੱਕਣ ਫੜਾ ਦੇ ਇਹਨੂੰ।
ਥੱਲੇ ਆ ਵੀ ਫੇਰ ਹੀ।
ਇਹਨੂੰ ਛੱਡ ਦੇਣਾ ਕਿ
ਬਾਅਦ ਚੋਂ ਕਰਦਾ ਗੱਲ, ਪਹਿਲਾਂ ਮੈਨੂੰ ਵਿੱਚ ਪਾ ਲੈਂਦੇ ਇਹਨੂੰ ਡੱਬੇ। ਅਜੇ ਨਾ ਤੂੰ ਮੈਨੂੰ ਪੁੱਛ ਦੋ ਮਿੰਟ।
ਗਿਆ ਗਿਆ।
ਜਿੱਦਾਂ ਕਿ ਦੋਸਤੋ ਸੱਪ ਡੱਬੇ 'ਚ ਪੈ ਗਿਆ, ਸਭ ਤੋਂ ਪਹਿਲਾਂ ਡੱਬੇ ਦਾ ਢੱਕਣ ਚੈੱਕ ਕਰਦੇ ਆ। ਜੇ ਕਿਤੇ ਡੱਬੇ ਦਾ ਢੱਕਣ ਢਿੱਲਾ ਰਿਹਾ ਤਾਂ ਫੋਟੋ ਇਹਨੇ ਤੇ ਸਾਡੀ ਦੇ ਵੀ ਜੈ ਮਾਲਾ ਪਵਾ ਦੇਣੀ। ਨਹੀਂ ਠੀਕ ਆ, ਸਭ ਤੋਂ ਪਹਿਲਾਂ ਭਾਊ ਡੱਬੇ ਦਾ ਢੱਕਣ, ਹਾਂ ਓਕੇ ਯੈਸ ਆ। ਜੇ ਕਿਸੇ ਨੂੰ ਕੋਈ ਪਰੇਸ਼ਾਨ ਕਰਦਾ ਬੰਦਾ ਤੇ ਇਦਾਂ ਦੇ ਦਸ ਪੰਦਰਾਂ ਡੱਬੇ ਮੇਰੇ ਕੋਲ ਲੈ ਜਾਓ, ਉਹਨੂੰ ਗਿਫਟ ਦੇ ਦਿਓ। ਬਾਕੀ ਦੋਸਤੋ ਵੀਡੀਓ ਤੋਂ ਹੱਸੀਆਂ ਖੇਡੀਆਂ ਫਨ ਸ਼ਨ, ਪਰ ਜੋ ਜਾਣਕਾਰੀ ਆ ਉਹ ਬਿਲਕੁਲ ਸੱਚੀ। ਕੋਈ ਦੇਸੀ ਦਵਾਈ ਕੋਈ ਚੀਜ਼ ਨਹੀਂ ਜੇ ਕਾਂਡ ਕਰਦੀ ਹੈ ਸੱਪਾਂ ਦੇ ਇੱਕ ਤੁਰਦੀ ਫਿਰਦੀ ਮੌਤ ਜੇ। ਕਦੀ ਵੀ ਸੱਪ ਫੜਨ ਦੀ ਆਪ ਕੋਸ਼ਿਸ਼ ਨਾ ਕਰਿਆ ਕਰੋ, ਕਿਸੇ ਟ੍ਰੇਨ ਬੰਦੇ ਨੂੰ ਸੱਦਿਆ ਕਰੋ।